ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਅਸੀਂ ਆਮ ਜ਼ਿੰਦਗੀ ਦੇ ਵਿੱਚ ਵੇਖਿਆ ਹੋਣਾ ਕਿ ਕਈ ਇਨਸਾਨ ਬੜਾ ਸਰਬੱਤ ਦਾ ਭਲਾ ਕਰਦੇ ਹਨ, ਬੜੇ ਚੰਗੇ ਕਰਮ ਕਰਦੇ ਹਨ, ਆਪਣਿਆਂ ਤੇ ਬੜੇ ਪਰਉਪਕਾਰ ਕਰਦੇ ਹਨ। ਜਿਵੇਂ ਕਿ ਸਾਡੇ ਮਾਂ-ਪਿਓ ਹੀ ਲਾ ਲਓ, ਆਪਣੇ ਬੱਚਿਆਂ ਤੇ ਜ਼ਿੰਦਗੀ ਬਣਾਉਣ ਤੇ ਆਪਣੀ ਜ਼ਿੰਦਗੀ ਦਾਅ 'ਤੇ ਲਾ ਦਿੰਦੇ ਹਨ, ਜਾਂ ਆਪਣੇ ਭੈਣ ਭਰਾਵਾਂ ਦੀ ਜ਼ਿੰਦਗੀ ਬਣਾਉਣ 'ਤੇ ਆਪਣੇ ਦਾਅ 'ਤੇ ਲਾ ਦਿੰਦੇ ਹਨ। ਮਤਲਬ ਇਨਸਾਨ ਹਮੇਸ਼ਾ, ਚੰਗੇ ਇਨਸਾਨ ਜਿਹੜੇ ਹਨ ਉਹ ਚੰਗੇ ਕਰਮ ਕਰਦੇ ਰਹਿੰਦੇ ਹਨ ਆਪਣਿਆਂ ਦੇ ਲਈ, ਤੇ ਉਹਨਾਂ ਨੂੰ ਬਦਲੇ ਦੇ ਵਿੱਚ ਕੀ ਮਿਲਦਾ ਹੈ? ਬਦਸਲੂਕੀ ਮਿਲਦੀ ਹੈ, ਬੇਇੱਜ਼ਤ ਮਿਲਦੀ ਹੈ ਜਦੋਂ ਆਪਣਿਆਂ ਵੱਲੋਂ। ਹੁੰਦੇ ਕੌਣ ਹਨ? ਉਹ ਸਾਡੇ ਆਪਣੇ ਧੀ ਪੁੱਤਰ ਹੁੰਦੇ ਹਨ, ਜਾਂ ਸਾਡੇ ਭੈਣ ਭਰਾ ਹੁੰਦੇ ਹਨ, ਤੇ ਜਾਂ ਸਾਡੇ ਦੋਸਤ ਮਿੱਤਰ ਹੁੰਦੇ ਹਨ, ਜਿਨ੍ਹਾਂ ਦੇ ਲਈ ਅਸੀਂ ਭਲਾ ਕਰਨ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਦਾਅ 'ਤੇ ਲਾ ਦਿੱਤੀ, ਤੇ ਬਾਅਦ 'ਚ ਉਹ ਸਾਨੂੰ ਸਾਡੇ ਦੁਸ਼ਮਣ ਬਣ ਜਾਂਦੇ ਹਨ, ਸਾਡੇ ਵੈਰੀ ਬਣ ਜਾਂਦੇ ਹਨ ਤੇ ਸਾਡੇ ਨਾਲ ਬਦਸਲੂਕੀਆਂ ਕਰਦੇ ਹਨ। ਤੇ ਉਦੋਂ ਇਨਸਾਨ ਨੂੰ ਮਨ ਨੂੰ ਠੇਸ ਲੱਗਦੀ ਹੈ। ਉਦੋਂ ਇਨਸਾਨ ਦੇ ਜਿਹੜੇ ਪਰ ਉਪਕਾਰ ਕੀਤੇ ਹੁੰਦੇ ਹਨ ਆਪਣੇ ਔਲਾਦ ਦੇ ਪ੍ਰਤੀ ਜਾਂ ਆਪਣੇ ਭੈਣ ਭਰਾਵਾਂ ਦੇ ਪ੍ਰਤੀ ਜਾਂ ਆਪਣੇ ਦੋਸਤ ਮਿੱਤਰਾਂ ਦੇ ਪ੍ਰਤੀ, ਉਹ ਪਰ ਉਪਕਾਰ ਕੰਡਿਆਂ ਵਾਂਗੂ ਚੁੱਭਦੇ ਹਨ ਤੇ ਇਨਸਾਨ ਸੋਚਦਾ ਹੈ ਕਿ ਮੈਂ ਜ਼ਿੰਦਗੀ ਦੇ ਵਿੱਚੋਂ ਫੇਲ ਹੋ ਗਿਆ। ਤਾਂ ਇਹੋ ਜਿਹੀ ਘਟਨਾ ਅੱਜ ਭਾਈ ਸਾਹਿਬ Bhai veer Singh Ji ਦੇ ਕੋਲ ਵੀ ਆਈ, ਤੇ ਉਹਨਾਂ ਨੇ ਇਹੋ ਜਿਹੀ ਘਟਨਾ ਦਾ ਨਿਵਾਰਨ ਕਿਵੇਂ ਕੀਤਾ? ਕਿਉਂਕਿ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਇਨਸਾਨ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਦੁੱਖ ਤਕਲੀਫ ਇੰਨੇ ਵੱਧ ਜਾਂਦੇ ਹਨ ਕਿ ਜੇ 2 ਵਜੇ ਜਾਗ ਆ ਗਈ ਤਾਂ 2 ਵਜੇ ਤੋਂ ਬਾਅਦ ਨੀਂਦ ਨਹੀਂ ਆਉਂਦੀ, ਜੇ 1 ਵਜੇ ਆ ਗਈ, ਜਦੋਂ ਅੱਖ ਖੁੱਲ੍ਹ ਗਈ ਉਸ ਤੋਂ ਬਾਅਦ ਉਹ ਮਨ ਦੀ ਸੋਚਣੀ ਦੇ ਵਿੱਚ ਡੁੱਬ ਜਾਂਦਾ ਹੈ ਤੇ ਫਿਰ ਉਸ ਨੂੰ ਨੀਂਦ ਨਹੀਂ ਆਉਂਦੀ। ਤੇ ਆਓ ਅੱਜ ਇਹੋ ਜਿਹੀ ਦੁੱਖਾਂ ਦੀ ਜਿਹੜੀ ਤਕਲੀਫ ਹੈ, ਇਸ ਦਾ ਨਿਵਾਰਨ ਗੁਰਮੁਖ ਸੱਜਣ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੋਂ ਆਪਾਂ ਲੈਂਦੇ ਹਾਂ। ਤੇ 1933 ਦਾ ਸਮਾਂ ਸੀ ਜਦੋਂ ਇੱਕ ਪ੍ਰਸਿੱਧ ਡਾਕਟਰ, ਤਨ ਦੇ ਰੋਗ ਦਾ ਪ੍ਰਸਿੱਧ ਡਾਕਟਰ ਭਾਈ ਸਾਹਿਬ Bhai veer Singh Ji ਕੋਲ ਆਇਆ, ਜਿਹੜੇ ਕਿ ਆਤਮਿਕ ਰੋਗ ਦੇ ਪ੍ਰਸਿੱਧ ਡਾਕਟਰ ਹਨ। ਭਾਈ ਸਾਹਿਬ Bhai veer Singh Ji ਉਹਨਾਂ ਕੋਲ ਆਏ ਤੇ ਕਹਿਣ ਲੱਗੇ ਕਿ ਮੈਨੂੰ ਰਾਤ ਨੂੰ ਜੇ 2 ਵਜੇ ਜਾਗ ਆ ਗਈ ਤਾਂ ਮੈਨੂੰ ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ, ਤੇ ਮੇਰੇ ਮਨ ਦੇ ਵਿੱਚ ਵਿਚਾਰ ਚੱਲ ਪੈ ਜਾਂਦੇ ਹਨ ਤੇ ਉਹ ਵਿਚਾਰ ਮੇਰੇ ਇਸ ਤਰ੍ਹਾਂ ਖੁੱਭਦੇ ਹਨ ਜਿਵੇਂ ਕੰਡੇ ਖੁੱਭਦੇ ਹੁੰਦੇ ਹਨ।
ਕਿਉਂ ਖੁੱਭਦੇ ਹਨ? ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਪਰ ਉਪਕਾਰ ਕੀਤਾ ਹੈ ਆਪਣਿਆਂ ਦੇ ਪ੍ਰਤੀ, ਆਪਣੇ ਦੋਸਤਾਂ ਦੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ, ਆਪਣੇ ਭਰਾਵਾਂ ਦੇ ਪ੍ਰਤੀ, ਆਪਣੇ ਪੁੱਤਰਾਂ ਦੇ ਪ੍ਰਤੀ। ਪਰ ਮਿਲਿਆ ਮੈਨੂੰ ਕੀ ਹੈ? ਬਦਸਲੂਕੀ ਮਿਲੀ ਹੈ, ਵੈਰ ਭਾਵਨਾ ਮਿਲੀ ਹੈ ਉਹਨਾਂ ਵੱਲੋਂ। ਤਾਂ ਇਹ ਸੋਚ ਕੇ ਬੜਾ ਮਨ ਦੁਖੀ ਉਦਾਸ ਹੁੰਦਾ ਹੈ ਤੇ ਕਈ ਵਾਰ ਤਾਂ ਮੈਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਤੇ ਮੈਂ ਬਹੁਤ ਵੱਡਾ ਰੋਗੀ ਹਾਂ, ਮੇਰੀ ਇਸ ਤਕਲੀਫ ਦਾ ਨਿਵਾਰਨ ਕਰੋ। ਤਾਂ ਸਭ ਤੋਂ ਪਹਿਲਾਂ ਤਾਂ ਫਿਰ ਭਾਈ ਸਾਹਿਬ Bhai veer Singh Ji ਨੇ ਕਿਹਾ ਕਿ ਜਿਹੜਾ ਤੁਹਾਡੀ ਸੋਚ ਦੇ ਰੋੜੇ ਹੈ, ਜਿਹੜੇ ਸੋਚ ਦੇ ਰੋੜੇ ਹੈ, ਇਹਨਾਂ ਨੂੰ ਸੋਚਣਾ ਬੰਦ ਕਰ ਦਿਓ। ਤੇ ਦੂਸਰਾ ਜਿਹੜਾ ਉਪਾਅ ਹੈ, ਤੁਸੀਂ ਸਿਮਰਨ ਕਰਨਾ ਸ਼ੁਰੂ ਕਰ ਦਿਓ। ਜਿਵੇਂ ਤੁਸੀਂ ਇੱਕ ਮਰੀਜ਼ ਨੂੰ, ਤਨ ਦੇ ਮਰੀਜ਼ ਨੂੰ ਕੌੜੀ ਦਵਾਈ ਦੇ ਕੇ ਠੀਕ ਕਰ ਦਿੰਦੇ ਹੋ, ਉਸੇ ਤਰ੍ਹਾਂ ਨਾਮ ਭਾਵੇਂ ਤੁਹਾਨੂੰ ਕੌੜਾ ਲੱਗੇ ਸ਼ੁਰੂ ਦੇ ਵਿੱਚ, ਪਰ ਤੁਸੀਂ ਇਸ ਨੂੰ ਛੱਡਣਾ ਨਹੀਂ, ਇਸ ਨੂੰ ਜੱਫਾ ਪਾ ਲੈਣਾ ਹੈ ਤੇ ਸਿਮਰਦੇ ਜਾਣਾ। ਜੇ ਫਿਰ ਵੀ ਤੁਹਾਡਾ ਨਾਮ ਦੇ ਵਿੱਚ ਮਨ ਨਾ ਟਿਕੇ, ਮਨ ਨਾ ਜੁੜੇ, ਤਾਂ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਜਿਵੇਂ ਜਿਵੇਂ ਜਪਜੀ ਸਾਹਿਬ ਜੀ ਦਾ ਪਾਠ ਸ਼ਰਧਾ ਨਾਲ ਕਰਦੇ ਜਾਓਗੇ, ਉਵੇਂ ਉਵੇਂ ਤੁਹਾਡੇ ਜਿਹੜੇ ਦੁੱਖ ਤਕਲੀਫ ਨਿਕਲਦੇ ਜਾਣਗੇ, ਦੂਰ ਹੁੰਦੇ ਜਾਣਗੇ। ਤੇ ਜੇ ਫਿਰ ਵੀ ਮਨ ਨਾ ਟਿਕੇ ਤਾਂ ਤੁਸੀਂ ਕਿਸੇ ਕੋਲੋਂ ਗੁਰਬਾਣੀ ਸੁਣੋ ਜਾਂ ਗੁਰਬਾਣੀ ਪੜ੍ਹੋ। ਤਾਂ ਡਾਕਟਰ ਸਾਹਿਬ ਨੇ ਕਿਹਾ ਕਿ ਜੀ ਮੈਂ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਤੇ ਮੇਰੇ ਦੁੱਖ ਦੂਰ ਵੀ ਹੋ ਜਾਂਦੇ ਆ, ਪਰ ਕੁਝ ਸਮੇਂ ਬਾਅਦ ਦੁੱਖ ਫੇਰ ਵਾਪਸ ਆ ਜਾਂਦੇ ਹਨ ਤੇ ਉਸੇ ਤਰ੍ਹਾਂ ਮੇਰੇ ਸਰੀਰ ਦੇ ਵਿੱਚ ਕੰਡਿਆਂ ਵਾਂਗ ਚੁੱਭਦੇ ਹਨ। ਮੈਨੂੰ ਇਸ ਦਾ ਪਰਮਾਨੈਂਟ ਇਲਾਜ ਦੱਸੋ ਤਾਂ ਜੋ ਇਹ ਦੁੱਖ ਤਕਲੀਫ ਮੇਰੇ ਨੇੜੇ ਨਾ ਹੋਣ। ਤਾਂ ਭਾਈ ਸਾਹਿਬ Bhai veer Singh Ji ਕਹਿੰਦੇ, ਇੱਥੇ ਤੁਸੀਂ ਗਲਤ ਹੋ, ਇਹ ਸੋਚਣੀ ਤੁਹਾਡੀ ਗਲਤ ਹੈ। ਤੁਹਾਡਾ ਇਲਾਜ ਇਹ ਹੈ ਕਿ ਤੁਸੀਂ ਜੰਗਲ ਵਿੱਚ ਜਾਂਦੇ ਹੋ ਤੇ ਨੰਗੇ ਪੈਰ ਜਾਂਦੇ ਹੋ ਤੇ ਉੱਥੇ ਸੂਲਾਂ ਕੰਡੇ ਪਏ ਹਨ, ਉਹ ਤੁਹਾਡੇ ਪੈਰ ਦੇ ਵਿੱਚ ਚੁੱਭਣਗੇ ਹੀ ਚੁੱਭਣਗੇ। ਤੇ ਜਦੋਂ ਘਰ ਆ ਜਾਂਦੇ ਹੋ, ਫਿਰ ਤੁਸੀਂ ਸੋਚਦੇ ਹੋ ਵੀ ਮੈਂ ਝਾੜੂ ਲੈ ਕੇ ਜਾਵਾਂ ਤੇ ਸਾਰੇ ਜੰਗਲ ਦੇ ਜਿਹੜੇ ਕੰਡੇ ਹੈਗੇ ਆ, ਸੂਲਾਂ ਹੈਗੀਆਂ, ਉਹਨਾਂ ਨੂੰ ਮੈਂ ਸਾਫ਼ ਕਰ ਦੇਵਾਂ, ਪਰ ਇਸ ਤਰ੍ਹਾਂ ਨਹੀਂ ਹੋ ਸਕਦਾ।
ਇਹ ਤੁਹਾਡੀ ਸੋਚਣੀ ਗਲਤ ਹੈ। ਅਸਲ 'ਚ ਤੁਸੀਂ ਕਰਨਾ ਕੀ ਹੈ, ਤੁਸੀਂ ਆਪਣੇ ਪੈਰਾਂ ਤੇ ਪਹਿਰਨ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਜਦੋਂ ਵੀ ਤੁਸੀਂ ਜੰਗਲ ਦੇ ਵਿੱਚ ਜਾਓ ਤਾਂ ਤੁਹਾਡੇ ਉਹ ਕੰਡੇ ਸੂਲਾਂ ਪੈਰਾਂ ਦੇ ਵਿੱਚ ਨਾ ਚੁਭਣ। ਉਹਨਾਂ ਦੇ ਜਿਹੜੇ ਰੁੱਖ ਹੈ, ਉਹ ਜਿਹੜੇ ਤੁਹਾਡੇ ਕੰਡੇ ਚੁੱਭਦੇ ਹਨ, ਉਹਨਾਂ ਦੇ ਰੁੱਖ ਪੁੱਠੇ ਹੋ ਜਾਣ, ਮੁੜ ਜਾਣ ਆਪ ਤੇ ਉਹ ਚੁੱਭ ਨਾ ਸਕਣ। ਇਸ ਤਰ੍ਹਾਂ ਦੀ ਤੁਸੀਂ ਪੈਰਾਂ ਦਾ ਪਹਿਰਨ ਬਣਾਓ ਆਪਣੇ ਦਾ। ਭਾਵ ਤੁਸੀਂ ਨਾਮ ਨੂੰ ਇਹੋ ਜਿਹਾ ਜੱਫਾ ਪਾ ਲਓ ਕਿ ਫਿਰ ਤੁਹਾਨੂੰ ਉਹ ਕੰਡੇ ਸੂਲਾਂ ਚੁਭਣ ਨਾ, ਉਹ ਪੁੱਠੇ ਮੁੜ ਜਾਣ, ਉਹਨਾਂ ਦਾ ਪੁੱਠਾ ਹੋ ਜਾਵੇ। ਜਿਹੜੇ ਤੁਹਾਡੇ ਨਾਲ ਬਦਸਲੂਕੀ ਕਰਦੇ ਹਨ ਉਹ ਪੁੱਠੇ ਹੋ ਜਾਣ। ਜਿਵੇਂ ਗੁਰਬਾਣੀ ਦਾ ਇੱਕ ਸ਼ਬਦ ਹੈ, ਸੋ ਡਰੇ ਜੀ ਪਾਪ ਕਮਾਵਦਾ ਧਰਮੀ ਵਿਗਸੈ ਤੇਤ। ਸੋ ਡਰੇ ਜੀ ਪਾਪ ਕਮਾਵਦਾ ਧਰਮੀ ਵਿਗਸੈ। ਭਾਵ ਉਹ ਡਰਨਾ ਚਾਹੀਦਾ ਹੈ ਜਿਸ ਨੇ ਮਾੜੇ ਕਰਮ ਕੀਤੇ ਹਨ, ਤੁਹਾਡੇ ਨਾਲ ਮਾੜਾ ਸਲੂਕ ਕਰ ਰਿਹਾ। ਤੁਸੀਂ ਤਾਂ ਸਰਬੱਤ ਦੇ ਭਲੇ ਦੇ ਕਾਰਜ ਕਰ ਰਹੇ ਹੋ, ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਤੁਸੀਂ ਸਹੀ ਹੋ, ਤੁਸੀਂ ਗਲਤ ਨਹੀਂ ਹੋ। ਇਸ ਕਰਕੇ ਤੁਹਾਨੂੰ ਡਰਨ ਦੀ ਲੋੜ ਨਹੀਂ। ਜਿਹੜਾ ਤੁਹਾਡੇ ਨਾਲ ਤਾਂ ਪਾਪ ਕਮਾਉਂਦਾ ਹੈ ਉਸ ਨੂੰ ਡਰਨ ਦੀ ਲੋੜ ਹੈ। ਹਾਂ, ਜੇ ਉਹ ਨਹੀਂ ਡਰਦਾ ਸਮਝਾਉਣ ਤੋਂ ਬਾਵਜੂਦ ਵੀ, ਤਾਂ ਇਹ ਉਸ ਦੀ ਇੱਛਾ ਹੈ, ਪਰ ਤੁਸੀਂ ਆਪਣੇ ਪਰ ਉਪਕਾਰ ਕਰਦੇ ਜਾਣਾ ਹੈ ਤੇ ਤੁਸੀਂ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਡੋਲਣ ਨਹੀਂ ਦੇਣਾ ਤੁਸੀਂ ਮਨ ਨੂੰ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਪਰਮਾਤਮਾ ਦਾ ਜੋ ਨਿਯਮ ਹੈ ਉਹ ਕਿਸੇ ਨਾਲ ਬੇਇਨਸਾਫੀ ਵਾਲਾ ਨਿਯਮ ਨਹੀਂ ਹੈ, ਇਨਸਾਫ ਵਾਲਾ ਨਿਯਮ ਹੈ ਤੇ ਉਹ ਤੁਹਾਡੇ ਨਾਲ ਵੀ ਬੇਇਨਸਾਫੀ ਨਹੀਂ ਕਰੇਗਾ, ਇਨਸਾਫ ਹੀ ਕਰੇਗਾ। ਤੇ ਇਸ ਕਰਕੇ ਤੁਸੀਂ ਨਾਮ ਨੂੰ ਜੱਫਾ ਪਾ ਲਓ, ਨਾਮ ਸਿਮਰਨ ਕਰੋ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ, ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲੇਗੀ। ਇਹ ਕੰਮ ਤੁਹਾਡਾ ਨਹੀਂ ਹੈ ਕਿ ਤੁਸੀਂ ਦੁੱਖ ਤਕਲੀਫ ਝੱਲੋ। ਤੁਸੀਂ ਪਾਪ ਨਹੀਂ ਕਮਾ ਰਹੇ, ਤੁਸੀਂ ਚੰਗੇ ਕਰਮ ਕਮਾ ਰਹੇ ਹੋ, ਤਾਂ ਇਸ ਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਪਰਮਾਤਮਾ ਦਾ ਨਿਯਮ ਹੈ ਉਹ ਬੇਇਨਸਾਫੀ ਵਾਲਾ ਨਹੀਂ, ਇਨਸਾਫ ਵਾਲਾ ਨਿਯਮ ਹੈ। ਇਸ ਕਰਕੇ ਤੁਸੀਂ ਚੰਗੇ ਕਰਮ ਕਰਦੇ ਰਹੋ ਤੇ ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ, ਨਾਮ ਨੂੰ ਜੱਫਾ ਪਾ ਲਓ ਤੇ ਮੈਂ ਗਲਤੀ ਨਹੀਂ ਕੀਤੀ ਤੇ ਇਸ ਦੀ ਸਜ਼ਾ ਮੈਂ ਕਿਉਂ ਪਾਵਾਂ, ਇਹ ਆਪਣੇ ਮਨ ਦੇ ਵਿੱਚ ਦ੍ਰਿੜ ਕਰਕੇ ਰੱਖੋ।
ਤੁਹਾਡੇ ਜਿਹੜੇ ਕੰਡੇ ਸੂਲਾਂ ਚੁੱਭਦੇ ਹਨ, ਉਹ ਵੀ ਚੁੱਭਣੋਂ ਹਟ ਜਾਣਗੇ, ਕਿਉਂਕਿ ਤੁਹਾਡੇ ਜਿਹੜਾ ਪਹਿਰਨ ਹੈ ਉਹ ਪੈਰਾਂ ਦਾ ਫਿਰ ਮਜ਼ਬੂਤ ਪਾਇਆ ਹੋਊਗਾ, ਫਿਰ ਉਹ ਕੰਡੇ ਤੁਹਾਡੇ ਨਹੀਂ ਚੁੱਭਣਗੇ। ਅਕਸਰ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਮਾਂ ਪਿਓ ਦੇ ਨਾਲ ਕਈ ਵਾਰ ਇਸ ਤਰ੍ਹਾਂ ਵਾਪਰ ਜਾਂਦਾ ਹੈ, ਕਿਉਂਕਿ ਉਸਦੀ ਔਲਾਦ ਉਸਦਾ ਸਤਿਕਾਰ ਨਹੀਂ ਕਰਦੀ ਅਤੇ ਮਾਂ ਪਿਓ ਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਬੱਚੇ 'ਤੇ ਪਰਉਪਕਾਰ ਕਰਦਾ ਰਿਹਾ ਅਤੇ ਮੈਨੂੰ ਮਿਲਿਆ ਕੀ? ਬਦਸਲੂਕੀ, ਅਤੇ ਮੈਂ ਜ਼ਿੰਦਗੀ ਦੇ ਵਿੱਚ ਫੇਲ ਹੋ ਗਿਆ। ਮੇਰਾ ਜ਼ਿੰਦਗੀ ਦਾ ਜੀਵਨ ਦਾ ਜਿਹੜਾ ਆਚਰਣ ਹੈ ਉਹ ਸਹੀ ਨਹੀਂ ਸ਼ਾਇਦ, ਪਰ ਇਹ ਨਹੀਂ ਹੁੰਦਾ। ਤੁਸੀਂ ਆਪਣੇ ਮਨ ਨੂੰ ਦ੍ਰਿੜ ਰੱਖੋ ਅਤੇ ਨਾਮ ਨਾਲ ਜੱਫਾ ਪਾਈ ਰੱਖੋ, ਬਾਕੀ ਸਭ ਪਰਮਾਤਮਾ 'ਤੇ ਛੱਡ ਦਿਓ, ਕਿਉਂਕਿ ਪਰਮਾਤਮਾ ਸਭ ਕੁਝ ਜਾਣੀ ਜਾਣਨ ਵਾਲਾ ਹੈ ਅਤੇ ਉਹ ਤੁਹਾਨੂੰ ਸਹੀ ਰਸਤੇ 'ਤੇ ਹੀ ਰੱਖੇਗਾ ਅਤੇ ਤੁਹਾਨੂੰ ਚੜ੍ਹਦੀ ਕਲਾ ਵੀ ਉਹੀ ਬਖਸ਼ੇਗਾ, ਕਿਉਂਕਿ ਇੱਕੋ ਨਾਮ ਹੀ ਹੈ ਜਿੱਥੇ 100% ਸਾਨੂੰ ਸੁੱਖ ਹੀ ਸੁੱਖ ਮਿਲਦੇ ਹਨ ਅਤੇ ਬਾਕੀ ਥਾਵਾਂ 'ਤੇ ਅਸੀਂ ਜਿੰਨੇ ਪਰਉਪਕਾਰ ਕਰ ਲਈਏ, ਜਿੰਨੇ ਮਰਜ਼ੀ ਕਰ ਲਈਏ, ਉਹਨਾਂ ਦੇ ਵਿੱਚੋਂ 100% ਸਾਨੂੰ ਨਹੀਂ ਮਿਲਦਾ। ਇੱਕ ਨਾਮ ਹੀ ਹੈ ਜਿਸ ਦਾ ਅਸੀਂ ਸਹਾਰਾ ਲੈ ਕੇ ਅਸੀਂ ਇਸ ਜ਼ਿੰਦਗੀ ਦਾ ਪਾਰ ਉਤਾਰਾ ਕਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।